ਇਸ਼ਕ ਜਦੋਂ ਆਪਣੀ ਅਖੀਰ ਕਰ ਦਿੰਦਾ ਏ, ਇਸ਼ਕ ਜਦੋਂ ਆਪਣੀ ਅਖੀਰ ਕਰ ਦਿੰਦਾ ਏ, ਰਾਂਝਣੇ ਨਹੀਂ ਵੇਖਦਾ ਫਕੀਰ ਕਰ ਦਿੰਦਾ ਏ। ਏਦਾਂ ਬਦਨਾਮੀਆਂ ਦੇ ਛੱਜ ਵਿੱਚ ਛੱਡਣਾ, ਖਿੜਦੇ ਗੁਲਾਬਾਂ ਨੂੰ ਕਰੀਰ ਕਰ ਦਿੰਦਾ ਏ, ਤੇ ਰਾਂਝਣੇ ਨਹੀਂ ਵੇਖਦਾ ਫਕੀਰ ਕਰ ਦਿੰਦਾ ਏ। ਸੋਹਣੀਆਂ ਨੂੰ ਡੋਬ ਕੇ ਚਨਾਬਾਂ ਵਿੱਚ ਮਾਰਦਾ, ਸੋਹਣੀਆਂ ਨੂੰ ਡੋਬ ਕੇ ਚਨਾਬਾਂ ਵਿੱਚ ਮਾਰਦਾ, ਸੱਸੀਆਂ ਨੂੰ ਥਲਾਂ ਦੀ ਜ਼ਗੀਰ ਕਰ ਦਿੰਦਾ ਏ, ਤੇ ਰਾਂਝਣੇ ਨਹੀਂ ਵੇਖਦਾ ਫਕੀਰ ਕਰ ਦਿੰਦਾ ਏ। ਇਸ਼ਕ ਵਿੱਚ ਵੇਖੇ ਅਸੀਂ ਥਈਆ ਥਈਆ ਨੱਚਦੇ, ਇਸ਼ਕ ਵਿੱਚ ਵੇਖੇ ਅਸੀਂ ਥਈਆ ਥਈਆ ਨੱਚਦੇ, ਬੁੱਲ੍ਹਿਆਂ ਨੂੰ ਸ਼ਾਵਾਂ ਤੋਂ ਹਕੀਰ ਕਰ ਦਿੰਦਾ ਏ, ਤੇ ਰਾਂਝਣੇ ਨਹੀਂ ਵੇਖਦਾ ਫਕੀਰ ਕਰ ਦਿੰਦਾ ਏ। ਰਾਂਝਣੇ ਨਹੀਂ ਵੇਖਦਾ ਫਕੀਰ ਕਰ ਦਿੰਦਾ ਏ। ਸੂਫੀ ਸੂਫੀ ਨੈਣਾਂ ਵਿੱਚੋਂ ਰੱਬ ਦਿਸਦਾ ਏ, ਮੈਨੂੰ ਮੇਰਾ ਉਹਦੇ ਵਿੱਚੋਂ ਸਭ ਦਿਸਦਾ ਏ। ਸੂਫੀ ਸੂਫੀ ਨੈਣਾਂ ਵਿੱਚੋਂ ਰੱਬ ਦਿਸਦਾ ਏ, ਮੈਨੂੰ ਮੇਰਾ ਉਹਦੇ ਵਿੱਚੋਂ ਸਭ ਦਿਸਦਾ ਏ। ਪਲ ਵੀ ਨਾ ਉਹਦੇ ਬਿਨਾਂ ਲੰਘਦਾ ਏ, ਉਹ ਮਾਹੀ ਮੇਰਾ ਸੋਹਣੇ ਰੰਗ ਦਾ ਏ। ਸੂਫੀ ਸੂਫੀ ਨੈਣਾਂ ਵਿੱਚੋਂ ਰੱਬ ਦਿਸਦਾ ਏ, ਮੈਨੂੰ ਮੇਰਾ ਉਹਦੇ ਵਿੱਚੋਂ ਸਭ ਦਿਸਦਾ ਏ। ਜਦੋਂ ਹੱਥ ਉਹਦਾ ਹੱਥਾਂ ਵਿੱਚ ਆਵੇ, ਮੇਰੇ ਹੱਥ ਦੀਆਂ ਲੀਕਾਂ ਧੜਕਾਵੇ। ਜਦੋਂ ਸਾਹ ਮੇਰੇ ਸੀਨੇ ਵਿੱਚੋਂ ਨਿਕਲੇ, ਉਹਦੇ ਕਦਮ 'ਚ ਜਾ ਰੁਕ ਜਾਵੇ। ਰੱਬ ਤੋਂ ਦੁਆ ਇਹੋ ਮੰਗਦਾ ਏ, ਉਹ ਮਾਹੀ ਮੇਰਾ ਸੋਹਣੇ ਰੰਗ ਦਾ ਏ। ਸੂਫੀ ਸੂਫੀ ਨੈਣਾਂ ਵਿੱਚੋਂ ਰੱਬ ਦਿਸਦਾ ਏ। ਉਹਦੇ ਕਜਲੇ 'ਚ ਮੇਰੀਆਂ ਹੀ ਰਾਤਾਂ, ਮੇਰੇ ਦਿਨਾਂ ਵਿੱਚ ਉਹਦੀਆਂ ਹੀ ਬਾਤਾਂ। ਕੁਝ ਚਾਹੀਦਾ ਨਹੀਂ ਹੁਣ ਜੀਣ ਵਾਸਤੇ, ਇਹੋ ਹੀ ਬਣੀਆਂ ਨੇ ਇਸ਼ਕ ਸੁਗਾਤਾਂ। ਮੈਂ ਬਣ ਗਿਆ ਟੋਟਾ ਉਹਦੀ ਵੰਗ ਦਾ, ਉਹ ਮਾਹੀ ਸੋਹਣੇ ਰੰਗ ਦਾ ਏ। ਸੂਫੀ ਸੂਫੀ ਨੈਣਾਂ ਵਿੱਚੋਂ ਰੱਬ ਦਿਸਦਾ ਏ, ਮੈਨੂੰ ਮੇਰਾ ਉਹਦੇ ਵਿੱਚੋਂ ਸਭ ਦਿਸਦਾ ਏ। ਉਹ ਪਲ ਵੀ ਨਾ ਉਹਦੇ ਬਿਨਾਂ ਲੰਘਦਾ ਏ, ਮਾਹੀ ਮੇਰਾ ਸੋਹਣੇ ਰੰਗ ਦਾ ਏ। ਤੇ ਮੈਂ ਕੋਝੀ ਤੇ ਕੋਝ ਲੁਕਾ ਦੇ, ਇਸ਼ਕ ਦਾ ਸੱਤਵਾਂ ਰੰਗ ਚੜਾ ਦੇ। ਮੈਂ ਕੋਝੀ ਤੇ ਕੋਝ ਲੁਕਾ ਦੇ, ਇਸ਼ਕ ਦਾ ਸੱਤਵਾਂ ਰੰਗ ਚੜਾ ਦੇ। ਅੰਦਰ ਲੋਭ ਦੀ ਸੱਪਣੀ ਵੜ ਗਈ, ਜੁੱਸੇ ਉੱਤੇ ਨੀਲਕ ਚੜ ਗਈ। ਉਹ ਇਹਨੂੰ ਸਾਈਆਂ ਮਾਰ ਮੁਕਾ ਦੇ, ਇਸ਼ਕ ਦਾ ਸੱਤਵਾਂ ਰੰਗ ਚੜਾ ਦੇ।
ਦੁਨੀਆ ਮੈਨੂੰ ਤਾਨੇ ਦੇਵੇ, ਤੇਰੇ ਨਾਂ ਤੇ ਮਿਹਣੇ ਦੇਵੇ, ਇਸ ਦੁਨੀਆ ਨੂੰ ਚੁੱਪ ਕਰਾ ਦੇ, ਇਸ਼ਕ ਦਾ ਸਤਵਾਂ ਰੰਗ ਚੜਾ ਦੇ। ਸੁਫ਼ਨੇ ਦੇ ਵਿੱਚ ਆ ਜਾ ਸਾਈਆਂ, ਸੁੱਤੇ ਭਾਗ ਜਗਾ ਜਾ ਸਾਈਆਂ, ਬੇਦੀਦੀ ਨੂੰ ਦੀਦ ਕਰਾ ਦੇ, ਇਸ਼ਕ ਦਾ ਸਤਵਾਂ ਰੰਗ ਚੜਾ ਦੇ। ਤੇ ਤੇਰੇ ਦਰ ਦੀ ਬਾਂਦੀ ਹੋਈ ਮਰ ਗਈਆਂ ਮੈਂ ਜਾਂਦੀ ਹੋਈ, ਤੇਰੇ ਦਰ ਦੀ ਬਾਂਦੀ ਹੋਈ ਮਰ ਗਈਆਂ ਮੈਂ ਜਾਂਦੀ ਹੋਈ, ਮੈਨੂੰ ਆਪਣੀ ਲੋੜ ਬਣਾ ਦੇ, ਇਸ਼ਕ ਦਾ ਸਤਵਾਂ ਰੰਗ ਚੜਾ ਦੇ। ਸੋਹਣੀ ਤੇ ਮਹੀਵਾਲ ਬਣਾਇਆ, ਤੈਨੂੰ ਸੱਸੀ ਖਾਨ ਸਦਾਇਆ, ਰਾਂਝਣ ਬਣ ਕੇ ਫੇਰਾ ਪਾ ਦੇ, ਔਰ ਇਸ਼ਕ ਦਾ ਸਤਵਾਂ ਰੰਗ ਚੜਾ ਦੇ। ਤੇ ਬੁੱਲ੍ਹਾ ਤੇਰੇ ਨਾਂ ਤੇ ਮਰਿਆ, ਨਿੱਕੀ ਜਿੰਨੀ ਹਾਂ ਤੇ ਮਰਿਆ, ਮੈਂ ਮੋਏ ਨੂੰ ਜੋਗ ਲਗਾ ਦੇ, ਇਸ਼ਕ ਦਾ ਸਤਵਾਂ ਰੰਗ ਚੜਾ ਦੇ। ਮੈਂ ਕੋਝੀ ਦੇ ਕੋਝ ਲੁਕਾ ਦੇ, ਇਸ਼ਕ ਦਾ ਸਤਵਾਂ ਰੰਗ ਚੜਾ ਦੇ, ਇਸ਼ਕ ਦਾ ਸਤਵਾਂ ਰੰਗ ਚੜਾ ਦੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।